ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ, ਮੇਰੇ ਬਹੁਤ ਸਾਰੇ ਇਹ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ ਫੇਸ ਦੀਆਂ ਵੀਡੀਓ ਬਣਾਈਆਂ ਸੀ ਨਾ, ਤੇ ਮੈਂ ਬਹੁਤ ਅੱਛੇ ਰਿਜ਼ਲਟ ਮਿਲੇ ਆ। ਤੇ ਅੱਜ ਵੀ ਇੱਕ ਮੈਂ ਲੈ ਕੇ ਆਈ ਹਾਂ ਫੇਸ ਦੇ ਲਈ, ਠੀਕ ਹੈ ਜੀ। ਬਹੁਤ ਅੱਛਾ ਜਿਹੜਾ ਦੇਖੋ, ਜਿਵੇਂ ਦੇਸੀ ਘਿਓ ਆਪਾਂ ਘਰ ਬਣਾਉਂਦੇ ਹੀ ਆ। ਆਹ ਦੇਖੋ ਜੀ, ਅੱਜ ਦੇਸੀ ਘਿਓ ਦੇ ਨਾਲ ਜੋ ਜੋ ਚੀਜ਼ਾਂ ਇਹਦੇ ਵਿੱਚ ਮਿਕਸ ਕਰਕੇ ਮੈਂ ਕਰੀਮ ਬਣਾਉਂਗੀ, ਉਹ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਤੇ ਆਹ ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਕਿ ਘਿਓ ਬਿਲਕੁਲ ਸੌਖੇ ਤਰੀਕੇ ਨਾਲ ਮੈਂ ਕਿੱਦਾਂ ਬਣਾਉਂਦੀ ਹੁੰਦੀ ਆ। ਆਹ ਘਿਓ ਇਦਾਂ ਹੀ ਮੈਂ ਥੋੜਾ ਜਿਹਾ ਪਿਘਲਾ ਕੇ ਤੇ ਆਹ ਦੇਖੋ ਗਲਾਸ ਵਿੱਚ ਪਾਣੀ ਦਾ ਭਰ ਕੇ ਧਰ ਦੇਣਾ ਤੇ ਇਹਨੂੰ ਇਸ ਤਰ੍ਹਾਂ ਕਟਿੰਗ ਕਰਕੇ ਜਿਹੜੀ ਆਪਣੀ ਆਹ ਹੁੰਦੀ ਹੈ ਨਾ ਸਾਈਡ ਤੋਂ ਲੱਸੀ ਸਾਰੀ, ਤੇ ਆਹ ਦੇਖੋ ਜੀ, ਇਹ ਸਾਰੀ ਲੱਸੀ ਖੱਟੀ। ਹੁਣ ਆਪਾਂ ਇਹਨੂੰ ਕਿਸੇ ਦੇ ਭਾਂਡੇ ਦੇ ਵਿੱਚ ਡੋਂਗੇ 'ਚ ਕੱਢ ਲਾਂਗੇ। ਤੇ ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਦਾ, ਬਹੁਤ ਘੱਟ ਮਤਲਬ ਗੈਸ ਦੇ ਵਿੱਚ ਬਣਦਾ ਹੈ, ਠੀਕ ਹੈ ਜੀ। ਗੈਸ ਵੀ ਸਾਡੀ ਘੱਟ ਲੱਗਦੀ ਹੈ, ਟਾਈਮ ਵੀ ਘੱਟ ਲੱਗਦਾ ਤੇ ਘਿਓ ਵੀ ਸਾਡਾ ਜ਼ਿਆਦਾ ਬਣਦਾ। ਤੇ ਆਹ ਦੇਖੋ ਜੀ, ਆਹ ਆਪਾਂ ਸਾਰੀ ਇਹਦੀ ਖੱਟੀ ਲੱਸੀ ਸਾਰੀ ਕੱਢ ਦਾਂਗੇ। ਪਹਿਲਾਂ ਵੀ ਮੈਂ ਤੁਹਾਨੂੰ ਇਹਦੀ ਵੀਡੀਓ ਸ਼ੇਅਰ ਕੀਤੀ ਹੋਈ ਹੈ। ਬਾਕੀ ਘਿਓ ਦੇ ਵਿੱਚ ਹੀ ਮਿਕਸ ਕਰਕੇ ਕੀ ਕੀ ਚੀਜ਼ਾਂ ਕਰੀਮ ਬਣਾਵਾਂਗੇ ਫੇਸ ਦੇ ਲਈ, ਉਹ ਤੁਹਾਡੇ ਨਾਲ ਮੈਂ ਸਾਰੀ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਇਆ ਕਰੋ। ਬਹੁਤ ਸਾਰਾ thank you. Sister the message ਆਇਆ ਸੀ ਮੈਨੂੰ ਬਿਲਾਸਪੁਰ ਤੋਂ ਕਿ ਮੈਂ ਜਿਹੜੀ ਵੀਡੀਓ ਬਣਾਈ ਹੈ, ਉਹ ਕਹਿ ਰਹੇ ਮੈਨੂੰ 7 ਦਿਨਾਂ ਦੇ ਅੰਦਰ ਅੰਦਰ ਦੀਦੀ ਬਹੁਤ ਅੱਛਾ ਰਿਜ਼ਲਟ ਮਿਲਿਆ। ਮੈਂ ਤੁਹਾਨੂੰ ਉਹਨਾਂ ਦਾ ਕਮੈਂਟ ਵੀ ਜ਼ਰੂਰ ਦਿਖਾਉਂਗੀ, ਠੀਕ ਹੈ ਜੀ। ਸੇਮ ਮਤਲਬ ਤੁਸੀਂ ਉਹਨਾਂ ਦਾ ਕਮੈਂਟ ਵੀ ਪੜ੍ਹ ਸਕਦੇ ਹੋ। ਬਹੁਤ ਅੱਛਾ ਲੱਗਿਆ ਸਿਸਟਰ, ਬਹੁਤ ਅੱਛੇ ਰਿਜ਼ਲਟ ਮਿਲਦੇ ਆ, ਕਿਉਂਕਿ ਇਹ ਜਿਹੜੇ ਨਾ ਸਾਰੇ ਦੇਸੀ ਨੁਕਤੇ ਹੁੰਦੇ ਆ ਤੇ ਇਹ ਦੇਸੀ ਨੁਸਖੇ ਸਾਡੇ ਬਹੁਤ ਕੰਮ ਆਉਂਦੇ ਆ, ਠੀਕ ਹੈ ਜੀ। ਬਹੁਤ ਅੱਛੇ ਹੁੰਦੇ, ਇਹਨਾਂ ਦੇ ਰਿਜ਼ਲਟ ਮੈਨੂੰ ਵੀ ਮਿਲੇ ਆ ਤੇ ਮੈਂ ਵੀ ਆਪਣੇ ਤਾਂ ਹੀ ਸ਼ੇਅਰ ਕਰਦੀ ਹੁੰਦੀ ਆ। ਪਹਿਲਾਂ ਟਰਾਈ ਕਰਦੀ ਆ, ਫਿਰ ਮੈਂ ਤੁਹਾਡੇ ਨਾਲ ਹਮੇਸ਼ਾ ਸ਼ੇਅਰ ਕਰਦੀ ਆ। ਅੱਜ ਕੱਲ੍ਹ ਜਿਵੇਂ ਸਰਦੀ ਚੱਲ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ ਕਿ ਸਰਦੀ ਦੇ ਵਿੱਚ ਆਪਾਂ ਘਰੇ ਕਿਹੜੀ ਕਰੀਮ ਬਣਾਉਣੀ ਹੈ ਜੋ ਸਾਨੂੰ ਆਪਣੇ ਫੇਸ ਦੇ ਲਈ ਬਹੁਤ ਮਤਲਬ ਅੱਛੇ ਰਿਜ਼ਲਟ ਮਿਲਣਗੇ। ਤੇ ਬਣਾਉਂਗੀ, ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ ਜੀ। ਬਹੁਤ ਸਾਰਾ thank you ਤੁਹਾਡਾ ਇੰਨਾ ਪਿਆਰ ਤੇ ਸਪੋਰਟ ਦੇਣ ਲਈ ਮੈਨੂੰ। ਤੇ ਲਓ ਜੀ, ਆ ਦੇਖੋ, ਸਿਰਫ 5 ਮਿੰਟ ਲੱਗੇ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਦੇਖੋ ਕਿੰਨੇ ਫਟਾਫਟ ਘਿਓ ਬਣ ਗਿਆ। ਬਿਲਕੁਲ ਨੀਚੇ ਵੀ ਨਹੀਂ ਲੱਗਦਾ, ਟਾਈਮ ਵੀ ਨਹੀਂ ਲੱਗਦਾ ਤੇ ਦੇਖੋ ਤੁਸੀਂ ਘਿਓ ਵੀ ਐਨ ਵਧੀਆ ਬਣ ਜਾਂਦਾ। ਆ ਦੇਖੋ।
ਕੌਣ ਜਾਣਾ ਨਹੀਂ? ਮੈਂ ਤਾਂ ਤੁਹਾਨੂੰ
ਤੇ ਲਓ ਜੀ, ਜਿਹੜਾ ਮੈਂ ਤੁਹਾਨੂੰ ਦੱਸ ਰਹੀ ਸੀ ਨਾ ਕਿ ਆਪਾਂ ਆਪਣੇ ਘਰੇ ਕਿੱਦਾਂ ਕਰੀਮ ਆਪਣੇ ਫੇਸ ਦੇ ਲਈ ਬਣਾ ਸਕਦੇ ਆ। ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਕਿ ਸਰਦੀਆਂ ਦੇ ਵਿੱਚ ਸਾਡਾ ਫੇਸ ਖਰਾਬ ਹੋ ਜਾਂਦਾ ਹੈ ਜਾਂ ਸਕਿਨ ਨਾ ਫਟੀ ਫਟੀ ਵੀ ਹੋ ਜਾਂਦੀ ਏ ਤੇ ਸਰਦੀਆਂ ਦੇ ਵਿੱਚ ਸਾਡੇ ਹੱਥ ਪੈਰ ਵੀ ਫਟੇ ਫਟੇ ਹੋ ਜਾਂਦੇ। ਤੁਸੀਂ ਇਹ ਵਾਲੀ ਕਰੀਮ ਬਣਾਉਣਾ ਹੈ ਤੇ ਇਹ ਕਰੀਮ ਨੂੰ ਤੁਸੀਂ ਰਾਤੀ ਕਦੋਂ ਲਾਣਾ, ਮੈਂ ਵੀ ਦੱਸੂਗੀ ਤੁਹਾਨੂੰ, ਠੀਕ ਹੈ ਜੀ, ਕਿਸ ਟਾਈਮ ਕਿਸ ਤਰ੍ਹਾਂ ਮੂੰਹ ਧੋ ਕੇ ਕਿਸ ਤਰ੍ਹਾਂ ਲਗਾਉਣਾ ਹੈ। ਤੇ ਹੁਣ ਮੈਂ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਰਹੀ ਹਾਂ ਕਿ ਆਪਾਂ ਜਦੋਂ ਵੀ ਕਦੀ ਇਹ ਕਰੀਮ ਲਗਾਣੀ ਹੈ, ਕਰੀਮ ਬਣਾਉਣ ਦਾ ਵੀ ਦੱਸੂਗੀ। ਸਭ ਤੋਂ ਪਹਿਲਾਂ ਮੈਂ ਦੱਸੂਗੀ ਤੁਹਾਨੂੰ ਆਪਣੇ ਫੇਸ ਨੂੰ ਆਪਾਂ ਕਿੱਦਾਂ ਵਾਸ਼ ਕਰਨਾ ਹੈ। ਸਵੇਰੇ ਉੱਠ ਕੇ ਤੁਸੀਂ ਹਮੇਸ਼ਾ ਕੋਈ ਸਾਬਣ ਨਾ ਲਗਾਇਆ ਕਰੋ, ਕੋਈ ਫੇਸ ਵਾਸ਼ ਨਾ ਲਗਾਇਆ ਕਰੋ, ਕੁਝ ਵੀ ਨਹੀਂ ਲਗਾਉਣਾ ਹੈਗਾ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਮੇਰੀ ਪਿਗਮੈਂਟੇਸ਼ਨ ਬਹੁਤ ਹੈ, ਬਲੈਕ ਹੈਡਸ ਵਗੈਰਾ ਬਹੁਤ ਜ਼ਿਆਦਾ ਹੈ, ਬਲੈਕ ਮਤਲਬ ਕਈ ਵਾਰੀ ਹੁੰਦਾ ਹੈ, ਕਈਆਂ ਦੇ ਮੈਂ ਦੇਖਿਆ ਸਕਿਨ ਇੱਥੋਂ ਦੀ ਖਰਾਬ ਹੋ ਜਾਂਦੀ ਹੈ ਜਾਂ ਛਾਈਆਂ ਪੈ ਜਾਂਦੀਆਂ। ਮੈਂ ਛਾਈਆਂ ਲਈ ਇੱਕ ਭੈਣ ਨੂੰ ਮਤਲਬ ਮੈਨੂੰ ਕਮੈਂਟ ਵੀ ਆਇਆ, ਮੈਂ ਇੱਥੇ ਤੁਹਾਨੂੰ ਦੱਸਿਆ ਕਿ ਉਹਨਾਂ ਨੂੰ ਬਹੁਤ ਫਰਕ ਲੱਗਿਆ, ਬਾਬਚੀ ਤੇਲ ਦਾ ਬਹੁਤ ਜ਼ਿਆਦਾ ਫਾਇਦਾ ਲੱਗਿਆ ਤੇ ਇਸੇ ਕਰਕੇ ਮੈਂ ਤੁਹਾਡੇ ਨਾਲ ਉਹ ਵਾਲਾ ਸ਼ੇਅਰ ਕੀਤਾ। ਹਾਂ, ਮੇਰੇ ਕੋਲ ਤੇਲ ਹੈਗਾ ਨਹੀਂ ਸੀ, ਮੈਨੂੰ ਕਮੈਂਟ ਵੀ ਆ ਰਹੇ ਸੀ ਤੁਸੀਂ ਦਿਖਾ ਦਿਓ। ਤੁਸੀਂ ਪੰਸਾਰੀ ਕੋਲ ਜਾ ਕੇ ਬਾਬਚੀ ਤੇਲ ਬੋਲਦੇ ਹੋ, ਪੰਸਾਰੀ ਕੋਲੋਂ ਵੱਡੀ ਦੁਕਾਨ ਹੋਏਗੀ ਨਾ, ਉਹਦੇ ਕੋਲੋਂ ਤੁਹਾਨੂੰ ਜ਼ਰੂਰ ਮਿਲ ਜਾਏਗਾ। ਕੋਈ ਛੋਟੀਆਂ ਮੋਟੀਆਂ ਦੁਕਾਨਾਂ ਹੁੰਦੀਆਂ ਨਾ ਤੇ ਚਲੋ ਨਹੀਂ ਮਿਲਦਾ, ਜਾਂ ਮੈਡੀਕਲ ਵਾਲੇ ਕੋਲੋਂ। ਮੈਂ ਤੁਹਾਨੂੰ ਹਮੇਸ਼ਾ ਜਿਹੜੀ ਚੀਜ਼ ਲਿਆਂਦੀ ਹੁੰਦੀ ਹਾਂ, ਇਹ ਦੱਸਦੀ ਹੁੰਦੀ ਹਾਂ ਕਿ ਇਹ ਪੰਸਾਰੀ ਕੋਲੋਂ ਮਿਲੇਗੀ ਜਾਂ ਮੈਡੀਕਲ ਵਾਲੇ ਕੋਲੋਂ ਮਿਲੇਗੀ ਜਾਂ ਕਰਿਆਨੇ ਵਾਲੇ ਕੋਲੋਂ ਮਿਲੇਗੀ, ਠੀਕ ਹੈ ਜੀ। ਇਸ ਕਰਕੇ ਤੇ ਇਹੀ ਦੱਸਦੀ ਪਈ ਹਾਂ ਕਿ ਹੁਣ ਜਦੋਂ ਵੀ ਆਪਾਂ ਦੇਖੋ, ਮੈਂ ਸਭ ਤੋਂ ਪਹਿਲਾਂ ਕੀ ਕਰਦੀ ਹੁੰਦੀ ਹਾਂ, ਕਦੀ ਵੀ ਹਮੇਸ਼ਾ ਆਪਣਾ ਪਹਿਲਾਂ ਤਾਂ ਜਾਂ ਤਾਂ ਜ਼ਿਆਦਾਤਰ ਮੈਂ ਕਰਦੀ ਹਾਂ ਜਿਵੇਂ ਕੱਚਾ ਦੁੱਧ ਹੁੰਦਾ ਨਾ, ਉਹਦੀ ਕਰੀਮ ਆਪਣੇ ਫੇਸ ਤੇ ਲਗਾਉਂਦੀ ਹੁੰਦੀ ਹਾਂ, ਠੀਕ ਹੈ ਜੀ। ਫੇਸ ਤੇ ਲਗਾਉਣੀ ਚਾਹੀਦੀ ਹੈ ਸਾਨੂੰ ਕੱਚਾ ਦੁੱਧ ਦੀ ਕਰੀਮ, ਉੱਪਰੋਂ ਝੱਗ ਹੁੰਦੀ ਹੈ ਨਾ, ਉਹ ਲਗਾ ਲਿਆ ਕਰੋ। ਫਿਰ 5 ਕੁ ਮਿੰਟ ਬਾਅਦ ਤੁਸੀਂ ਆਪਣਾ ਮੂੰਹ ਧੋ ਲਿਆ ਕਰੋ। ਔਰ ਕੋਸ਼ਿਸ਼ ਇਹੀ ਕਰਿਆ ਕਰੋ ਕਿ ਜਦੋਂ ਵੀ ਦੁੱਧ ਤੁਸੀਂ ਲਗਾਉਂਦੇ ਹੋ ਨਾ, ਤੇ ਆਪਣਾ ਇਸ ਤਰ੍ਹਾਂ ਮਤਲਬ ਲਗਾ ਕੇ ਵਧੀਆ ਤਰੀਕੇ ਨਾਲ 5-10 ਮਿੰਟ ਬਾਅਦ ਹੀ ਆਪਣਾ ਫੇਸ ਧੋਇਆ ਕਰੋ। ਇਹਦੇ ਨਾਲ ਤੁਹਾਨੂੰ ਦੇਖਿਓ ਸਕਿਨ ਤੁਹਾਡੀ ਚਾਹੇ ਓਇਲੀ ਹੈ ਤੁਹਾਡੀ ਸਕਿਨ, ਇਹ ਨਹੀਂ ਹੁੰਦਾ ਵੀ ਆਪਾਂ ਕਹਿ ਦਿੰਦੇ ਹਾਂ ਓਇਲੀ ਸਕਿਨ ਹੋਵੇ ਤੇ ਆਪਾਂ ਲਾਣਾ ਨਹੀਂ। ਇਹ ਜਿਹੜੇ ਖੋਪੇ ਦਾ ਤੇਲ ਹੋ ਗਿਆ, ਕੱਚਾ ਦੁੱਧ ਹੋ ਗਿਆ ਤੇ ਜਾਂ ਦਹੀਂ ਦੇ ਨਾਲ ਧੋਣਾ, ਇਹਦੇ ਨਾਲ ਆਪਣਾ ਕੋਈ ਉਹ ਨਹੀਂ। ਤੇ ਇਹ ਚੀਜ਼ਾਂ ਸਾਨੂੰ ਵੈਸੇ ਵੀ ਆਪਣੀ ਸਕਿਨ ਤੇ ਜ਼ਰੂਰ ਲਗਾਉਣੀਆਂ ਚਾਹੀਦੀਆਂ, ਇਹ ਸਾਡੇ ਲਈ ਬਹੁਤ ਬੈਨੀਫਿਟ ਚੀਜ਼ਾਂ ਹੈ, ਠੀਕ ਹੈ। ਤੇ ਦਹੀਂ ਦੇ ਵਿੱਚ ਪਾ ਕੇ ਆ ਦੇਖੋ ਜਿਵੇਂ ਮੈਂ ਪਾਉਣ ਲੱਗੀ, ਮੈਂ ਹੁਣ ਧੋਣ ਲੱਗੀ ਸੀ, ਮੈਂ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਦੇਖੋ ਜੀ, ਇੱਕ ਚਮਚ ਤੁਸੀਂ, 1-1.5 ਚਮਚ ਜਿੰਨਾ ਤੁਸੀਂ ਦੇਖਦੇ ਹੋ ਨਾ ਆਪਣੇ ਫੇਸ ਦੇ ਹਿਸਾਬ ਨਾਲ ਤੁਸੀਂ ਦਹੀਂ ਲੈ ਲੈਣਾ, ਠੀਕ ਹੈ। ਦਹੀਂ ਵਧੀਆ ਹੋਵੇ, ਖੱਟਾ ਹੋਵੇ, ਮਿੱਠਾ ਹੋਵੇ, ਕੋਈ ਦਿੱਕਤ ਨਹੀਂ ਹੈਗੀ। ਤੇ ਆਹ ਦੇਖੋ ਜੀ, ਉਹਦੇ ਵਿੱਚ ਆਪਾਂ ਉਸੇ ਹਿਸਾਬ ਨਾਲ ਨਾ ਬੇਸਣ ਪਾ ਲੈਣਾ, ਇੱਕ ਚਮਚ ਜਿੰਨਾ ਆਪਣੇ ਉਹਦੇ ਨਾਲ ਮਤਲਬ ਲੱਗੇ ਤੁਹਾਨੂੰ ਕਿ ਤੁਹਾਡੇ ਫੇਸ ਤੇ ਲੱਗ ਜਾਣਾ, ਠੀਕ ਹੈ। ਇਹਨੂੰ ਆਪਾਂ ਵਧੀਆ ਤਰੀਕੇ ਨਾਲ ਮਿਕਸ ਕਰ ਲੈਣਾ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਸਿਰਫ, ਜੇ ਤੁਹਾਨੂੰ ਲੱਗਦਾ ਕਿ ਸਾਡਾ ਗਾੜ੍ਹਾ ਹੈ ਤੇ ਤੁਸੀਂ ਇਹਦੇ ਵਿੱਚ ਨਾ ਸਿਰਫ ਗੁਲਾਬ ਜਲ ਪਾ ਲਿਆ ਕਰੋ, ਠੀਕ ਹੈ। ਹੁਣ ਇਹਨੂੰ ਵਧੀਆ ਤਰੀਕੇ ਨਾਲ ਇਦਾਂ ਲਗਾ ਕੇ ਨਾ ਆਪਣੇ ਹੱਥਾਂ ਤੇ ਆਪਣਾ ਮਲ ਕੇ ਇਹਨੂੰ ਫੇਸ ਧੋ ਲਿਆ ਕਰੋ। ਤੇ ਜੇਕਰ ਤੁਹਾਡੇ ਕੋਲ ਟਾਈਮ ਹੁੰਦਾ 5-10 ਮਿੰਟ, ਤੁਸੀਂ ਆਪਣੇ ਫੇਸ ਤੇ ਇਹਨੂੰ ਇਸ ਤਰ੍ਹਾਂ ਕਰਕੇ ਲਗਾ ਸਕਦੇ ਹੋ, ਠੀਕ ਹੈ। ਅੱਜ ਕੱਲ ਕੋਈ ਇਹ ਨਾ ਕਰਿਆ ਕਰੋ ਕਿ ਗਰਮ ਪਾਣੀ ਨਾਲ ਫੇਸ ਧੋਣਾ, ਆਪਣਾ ਗਰਮ ਪਾਣੀ ਦੇ ਨਾਲ ਫੇਸ ਧੋਣਾ ਬਿਲਕੁਲ ਬੰਦ ਕਰ ਦਿਓ। ਤੁਸੀਂ ਗਰਮ ਪਾਣੀ ਦੇ ਨਾਲ ਫੇਸ ਬਿਲਕੁਲ ਨਾ ਧੋਇਆ ਕਰੋ। ਔਰ ਕਦੀ ਵੀ ਤੁਸੀਂ ਜਦੋਂ ਫੇਸ ਧੋ ਕੇ ਆਪਣਾ ਸੁਕਾਉਂਦੇ ਹੋ ਨਾ, ਤੇ ਹਮੇਸ਼ਾ ਬਹੁਤ ਸਾਰੀਆਂ ਭੈਣਾਂ ਨੂੰ ਆਦਤ ਹੁੰਦੀ ਹੈ, ਮੈਂ ਤੁਹਾਨੂੰ ਦੱਸਦੀ ਹਾਂ ਕਿ ਇਦਾਂ ਕਰਕੇ ਸੁਕਾ, ਮਤਲਬ ਪੂੰਝਦੀਆਂ ਨੇ। ਇਦਾਂ ਨਹੀਂ ਪੂੰਝਣਾ ਤੁਸੀਂ, ਵਧੀਆ ਤਰੀਕੇ ਨਾਲ ਜਾਂ ਤਾਂ ਕੱਪੜਾ ਸੌਫਟ ਕਾਟਨ ਦਾ ਜਾਂ ਟਾਵਲ ਦੇ ਨਾਲ ਜਦੋਂ ਸਾਫ਼ ਕਰਦੇ ਹੋ ਨਾ, ਤੇ ਤੁਸੀਂ ਇਸ ਤਰ੍ਹਾਂ ਕਰਕੇ ਜਾਂ ਐਦਾਂ ਐਦਾਂ ਕਰਕੇ ਆਪਣਾ ਮੂੰਹ ਸੁਕਾਇਆ ਕਰੋ, ਠੀਕ ਹੈ ਜੀ। ਤੇ ਲਓ ਜੀ, ਦਹੀਂ ਤੇ ਬੇਸਣ ਦਾ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਮੈਂ 5-10 ਮਿੰਟ ਲਗਾਉਂਗੀ, ਲਗਾ ਕੇ ਇਹਨੂੰ 5-10 ਮਿੰਟ ਬਾਅਦ ਫੇਰ ਧੋਊਂਗੀ। ਜੇਕਰ ਤੁਸੀਂ ਧੋਣਾ, ਇਹਨੂੰ ਨਾਲ ਦੀ ਨਾਲ ਵੀ ਸਵੇਰੇ ਧੋ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ। ਮੇਰੇ ਕੋਲ ਟਾਈਮ ਹੈ ਤੇ ਮੈਂ 5-10 ਮਿੰਟ ਇਹਨੂੰ ਲਗਾ ਕੇ ਫੇਰ ਧੋਊਂਗੀ। ਆਪਾਂ ਜਿਵੇਂ ਕਿਤੇ ਜਾਣਾ ਹੋਵੇ ਜਾਂ ਵੈਸੇ ਵੀ ਇਹਨੂੰ ਆਪਾਂ ਕਰ ਸਕਦੇ ਹਾਂ। ਜੇਕਰ ਤੁਸੀਂ ਧੋਣਾ ਇਹਨੂੰ, ਚਾਹੇ ਤੁਸੀਂ ਡੇਲੀ ਧੋ ਲਓ ਇਹਦੇ ਨਾਲ ਫੇਸ, ਇਹ ਤੁਹਾਨੂੰ ਕੋਈ ਨੁਕਸਾਨ ਨਹੀਂ ਦੇਗਾ। ਫਿਰ ਮੇਰੀਆਂ ਭੈਣਾਂ ਦੇ ਕਮੈਂਟ ਆਣਗੇ, ਦੀਦੀ ਅਸੀਂ ਇੱਕ ਵਾਰ ਧੋਈਏ, ਦੋ ਵਾਰ ਧੋਈਏ, ਹਫਤੇ 'ਚ ਅਸੀਂ ਕਿੰਨੀ ਵਾਰੀ ਧੋਈਏ? ਤੁਸੀਂ ਇਹਨੂੰ ਪ੍ਰੋਪਰ ਹਫਤਾ ਚਾਹੇ ਰੋਜ਼ ਧੋਵੋ, ਕੋਈ ਨੁਕਸਾਨ ਨਹੀਂ ਦੇਣ ਲੱਗਾ, ਠੀਕ ਹੈ ਜੀ। ਲਓ ਜੀ, ਮੈਂ 5-10 ਮਿੰਟ ਇਹਨੂੰ ਆਪਣੇ ਫੇਸ ਤੇ ਲਗਾਉਂਗੀ, ਫਿਰ ਇਹਨੂੰ ਧੋਊਂਗੀ, ਫਿਰ ਮੈਂ ਤੁਹਾਨੂੰ ਇੱਕ ਕਰੀਮ ਬਣਾ ਕੇ ਦਿਖਾਉਂਗੀ ਜੀ, ਕੀ ਕੀ ਚੀਜ਼ਾਂ ਦੀ ਮੈਂ ਕਰੀਮ ਬਣਾਉਂਦੀ ਹੁੰਨੀ ਆ, ਉਹ ਤੁਹਾਡੇ ਨਾਲ ਸਾਰੀ ਸ਼ੇਅਰ ਕਰੂੰਗੀ। ਤੁਸੀਂ ਘਰੇ ਬਣਾਣੀ ਹੈ ਕਰੀਮ, ਠੀਕ ਹੈ, ਬਾਹਰ ਦੀ ਕੋਈ ਕਰੀਮ ਨਹੀਂ ਲਗਾਣੀ ਹੈਗੀ ਤੇ ਇਹੀ ਕਰੀਮਾਂ ਤੁਸੀਂ ਆਪ ਆਪਣੇ ਬਣਾ ਕੇ ਕਰੀਮ ਸਿਰਫ ਰੱਖ ਲੈਣੀ ਹੈ ਸਾਂਭ ਕੇ ਕੰਚ ਦੀ ਡੱਬੀ ਦੇ ਵਿੱਚ ਪਾ ਕੇ, ਠੀਕ ਹੈ, ਤੇ ਇਹਨੂੰ ਤੁਸੀਂ ਫਿਰ ਆਪਣੇ ਫੇਸ ਤੇ ਲਾ ਸਕਦੇ ਹੋ। ਰਾਤੀ ਸੌਣ ਲੱਗਿਆ ਲਗਾਣੀ ਹੈ ਤੇ ਕੀ ਕੀ ਪਾਉਂਦੇ ਆ, ਉਹ ਤੁਹਾਡੇ ਨਾਲ ਮੈਂ ਹੁਣੇ ਵੀਡੀਓ ਸ਼ੇਅਰ ਕਰਾਂਗੀ ਜੀ। ਮੈਂ ਆਹ ਦੇਖੋ, ਇਹਦੇ ਨਾਲ ਮੇਰੀ ਸਕਿਨ ਬਿਲਕੁਲ ਵੀ, ਜਿਹੜੀ ਆਪਣੀਆਂ ਝੁਰੜੀਆਂ ਪੈਂਦੀਆਂ ਨਾ, ਮੈਨੂੰ ਭੈਣ ਨੇ ਬਿਲਾਸਪੁਰ ਤੋਂ ਕਮੈਂਟ ਕੀਤਾ, ਮੈਂ ਤੁਹਾਡੇ ਨਾਲ ਮੈਂਸ਼ਨ ਕਰਕੇ ਦਿਖਾਉਂਗੀ, ਉਹਨਾਂ ਨੂੰ ਬਹੁਤ ਅੱਛੇ ਰਿਜ਼ਲਟ ਮਿਲੇ ਆ। ਜਿਹੜੀਆਂ ਮੈਂ ਦੱਸਦੀ ਹੁੰਨੀ ਆ ਨਾ, ਜਿਹੜੀਆਂ ਭੈਣਾਂ ਦੀ ਬਹੁਤ ਜਲਦੀ ਉਮਰ ਤੋਂ ਪਹਿਲਾਂ ਹੀ, ਉਹ ਦੱਸ ਰਹੇ ਸੀ ਕਿ 37 ਸਾਲ ਦੀ ਹੋਈ ਆ ਮੈਂ ਤੇ ਮੇਰੀ ਸਕਿਨ ਬਹੁਤ ਢਿੱਲੀ ਹੋ ਗਈ ਸੀਗੀ, ਸਕਿਨ ਖਰਾਬ ਹੋ ਗਈ ਸੀ, ਬਹੁਤ ਝੁਰੜੀਆਂ ਪੈ ਗਈਆਂ ਸੀਗੀਆਂ ਤੇ ਉਹਨਾਂ ਨੂੰ ਅੱਛਾ ਰਿਜ਼ਲਟ ਮਿਲਿਆ ਤਾਂ ਹੀ ਕਮੈਂਟ ਕੀਤਾ ਨਾ ਮੈਨੂੰ। ਚਲੋ ਤੇ ਲਓ ਜੀ, ਆਹ ਦੇਖੋ, ਜਿਵੇਂ ਆਪਾਂ ਆਪਣਾ ਮੂੰਹ ਧੋ ਲੈਣਾ ਨਾ, ਹਮੇਸ਼ਾ ਆਪਣਾ ਸੌਫਟ ਟਾਵਲ ਲੈ ਕੇ, ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਮੂੰਹ ਨੂੰ ਨਾ ਇਸ ਤਰ੍ਹਾਂ ਪੂੰਝਿਆ ਕਰੋ, ਠੀਕ ਹੈ। ਬਹੁਤ ਸਾਰੀਆਂ ਭੈਣਾਂ ਮੈਂ ਦੇਖਿਆ ਕਿ ਇੱਧਰ ਰਗੜਦੀਆਂ, ਇੱਕ ਆਪਣੀ ਸਕਿਨ ਨੂੰ ਨਾ ਤੁਸੀਂ ਰਗੜਿਆ ਨਾ ਕਰੋ, ਕਿਉਂਕਿ ਇਹ ਸਕਿਨ ਸਾਡੀ ਬਹੁਤ ਸੌਫਟ ਹੁੰਦੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਕਰਕੇ ਜਾਂ ਫਿਰ ਇਹ ਜਦੋਂ ਵੀ ਕਦੀ ਪੂੰਝਦੇ ਹੋ, ਨੀਚੇ ਨੂੰ ਨਹੀਂ, ਇਹ ਹਮੇਸ਼ਾ ਸਕਿਨ ਨੂੰ ਉੱਪਰ ਨੂੰ ਕਰਕੇ ਪੂੰਝਿਆ ਕਰੋ, ਠੀਕ ਹੈ ਜੀ। ਲਓ ਜੀ, ਹੁਣ ਬਣਾਵਾਂਗੇ ਆਪਾਂ ਆਪਣੀ ਕਰੀਮ, ਠੀਕ ਹੈ ਜੀ। ਫੇਸ ਨੂੰ ਵਧੀਆ ਤਰੀਕੇ ਨਾਲ ਆਪਾਂ ਸੁਕਾ ਲੈਣਾ ਤੇ ਫੇਸ ਦਾ ਇਸੇ ਤਰ੍ਹਾਂ ਤੁਸੀਂ ਧਿਆਨ ਰੱਖ ਸਕਦੇ ਹੋ। ਕਰੀਮ ਦੇ ਵਿੱਚ ਆਪਾਂ ਕੀ ਕੁਝ ਪਾਣਾ, ਮੈਂ ਤੁਹਾਡੇ ਨਾਲ ਉਹ ਸਾਰੀਆਂ ਚੀਜ਼ਾਂ ਸ਼ੇਅਰ ਕਰੂੰਗੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਲੈ ਲੈਣਾ ਐਲੋਵੀਰਾ ਜੈਲ, ਜਿਹੜਾ ਐਲੋਵੀਰਾ ਫਰੈਸ਼ ਬਿਲਕੁਲ ਜਾਂ ਕਰੀਮ ਵਾਲਾ ਆ ਆਂਦਾ ਨਾ ਤੁਹਾਡੇ ਕੋਲ ਰੈਡੀਮੇਡ, ਤੇ ਉਹ ਲੈ ਲੈਣਾ। ਆ ਦੇਖੋ ਜੀ, ਇੱਕ ਚਮਚ ਤੁਸੀਂ ਇਹਨੂੰ, ਇੱਕ ਚਮਚ ਲੈ ਲਓ, ਅੱਧਾ ਲੈ ਲਓ, ਜਿੰਨੀ ਤੁਸੀਂ ਕਰੀਮ ਬਣਾਣੀ ਹੈ, ਠੀਕ ਹੈ। 2-4 ਦਿਨਾਂ ਲਈ ਇਹਨੂੰ ਆਪਾਂ ਕੰਚ ਦੀ ਡੱਬੀ 'ਚ ਵੀ ਪਾ ਕੇ ਰੱਖ ਸਕਦੇ ਹਾਂ, ਠੀਕ ਹੈ ਜੀ। ਕੋਈ ਇਹ ਨਹੀਂ ਹੈ ਕਿ ਆਪਾਂ ਇਹਨੂੰ ਦੁਬਾਰਾ ਨਹੀਂ ਯੂਜ਼ ਕਰ ਸਕਦੇ, ਆਪਾਂ ਇਹਨੂੰ ਹਫਤੇ ਭਰ ਦੀ ਵੀ ਬਣਾ ਕੇ ਰੱਖ ਸਕਦੇ ਹਾਂ। ਮੈਂ ਥੋੜੀ ਬਣਾਉਣ ਲੱਗੀ ਹਾਂ। ਦੂਜੇ ਨੰਬਰ ਤੇ ਲੈਣੀ ਹੈ ਜੀ ਆਪਾਂ ਵੈਸਲੀਨ, ਇੰਨੀ ਹੋਈ ਵੈਸਲੀਨ ਲੈ ਲੈਣੀ ਹੈ ਤੁਸੀਂ, ਠੀਕ ਹੈ ਜੀ। ਲਓ ਜੀ, ਇਹ ਵੀ ਵੈਸਲੀਨ ਲੈ ਲਈ।
ਤੇ ਲਓ ਜੀ, ਤੀਸਰੇ ਨੰਬਰ ਤੇ ਆਪਾਂ ਹੁਣ ਕੀ ਲੈਣਾ ਜੀ? ਦੇਸੀ ਘਿਓ, ਠੀਕ ਹੈ ਜੀ। ਆ ਬਿਲਕੁਲ ਮੈਂ ਘਰ ਦਾ ਬਣਾਇਆ ਫਰੈਸ਼ ਘਿਓ ਹੈ, ਤੁਸੀਂ ਦੇਖਿਆ ਹੀ ਹੋਣੇ ਬਣਾਇਆ। ਇਹੀ ਆਪਾਂ ਇਸੇ ਤਰ੍ਹਾਂ ਹੀ ਜਿੰਨਾ ਤੁਸੀਂ ਕਰੀਮ ਬਣਾਣੀ ਇੰਨਾ ਹੀ ਇੱਕ ਚਮਚ ਭਰ ਕੇ ਇਹਦੇ ਵਿੱਚ ਦੇਸੀ ਘਿਓ ਲੈ ਲੈਣਾ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਆਪਾਂ ਚੌਥੀ ਚੀਜ਼ ਕੀ ਪਾਣੀ ਹੈ ਜੀ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਆਹ ਲੈ ਲਿਆ ਜੀ ਆਪਾਂ ਬਦਾਮ ਰੋਗਨ, ਠੀਕ ਹੈ ਜੀ। ਬਦਾਮ ਰੋਗਨ ਆਂਦਾ, ਤੁਸੀਂ ਇਹਨੂੰ ਮੈਡੀਕਲ ਸਟੋਰ ਤੋਂ ਲੈ ਸਕਦੇ, ਜਿਹਦੀ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਰਾਤ ਨੂੰ ਸੌਣ ਲੱਗਿਆ ਮਾਲਿਸ਼ ਕਰਿਆ ਕਰੋ ਇਦਾਂ ਦੀ। ਇਹਦੇ ਹੁਣ ਆਪਾਂ 5-10 ਬੂੰਦਾਂ ਇਹਦੇ ਵਿੱਚ ਪਾ ਲਾਂਗੇ, ਠੀਕ ਹੈ ਜੀ। ਇਹਦੇ ਵਿੱਚ ਹੀ ਆਪਾਂ ਇਸ ਤਰ੍ਹਾਂ ਕਰਕੇ ਦੇਖੋ, 10 ਕੁ ਬੂੰਦਾਂ ਤੁਸੀਂ ਇਹਨੂੰ ਨਾ ਇਦਾਂ ਹੀ ਪਾ ਲੈਣੀ ਹੈ, ਠੀਕ ਹੈ। ਹੁਣ ਇਹਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਪਾਈਆਂ ਨਾ, ਹੁਣ ਇਹਨਾਂ ਨੂੰ ਆਪਾਂ ਇੱਕ ਤਰ੍ਹਾਂ ਦਾ ਮਿਕਸ ਕਰਕੇ, ਆ ਦੇਖੋ, ਮਿਕਸ ਕਰਕੇ ਇੱਕ ਤੁਹਾਡੀ ਕਰੀਮ ਜਿਹੀ ਬਣ ਜਾਏਗੀ, ਬਹੁਤ ਵਧੀਆ ਚੀਜ਼। ਤੁਸੀਂ ਖੁਦ ਇਹ ਚੀਜ਼ਾਂ ਪਾ ਕੇ ਦੇਖੇ, ਬਣਾ ਕੇ ਦੇਖਿਓ, ਤੁਸੀਂ ਯਕੀਨ ਮੰਨਿਓ ਕਿ ਤੁਹਾਨੂੰ ਇਹਦੇ ਇੰਨੇ ਅੱਛੇ ਰਿਜ਼ਲਟ ਮਿਲਣਗੇ ਨਾ। ਤੇ ਲਗਾਣੀ ਕਿੱਦਾਂ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਇਹਨੂੰ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਲੈਂਦੇ ਆ। ਇਹਨੂੰ ਕਿਸੇ ਕੰਚ ਦੀ ਡੱਬੀ 'ਚ ਪਾ ਕੇ ਰੱਖ ਲਓ, ਜੇਕਰ ਤੁਹਾਡੇ ਕੋਲ ਕੋਈ ਵੈਸਲੀਨ ਦੀ ਡੱਬੀ ਖਾਲੀ ਹੋਈ ਉਹਦੇ ਵਿੱਚ ਰੱਖ ਲਓ, ਠੀਕ ਹੈ ਜੀ। ਇਹਨੂੰ ਤੁਸੀਂ ਰੱਖ ਲਓ, ਤੁਹਾਡਾ ਕੁਝ ਰਾਤ ਨੂੰ ਸੌਣ ਲੱਗਿਆ ਆਪਾਂ ਕਿੱਦਾਂ ਲਗਾਣੀ। ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਹੁਣ ਇਹਨੂੰ ਵਧੀਆ ਤਰੀਕੇ ਨਾਲ ਸਾਡੀ ਆ ਦੇਖੋ ਬਹੁਤ ਅੱਛੀ ਜਿਹੀ ਕਰੀਮ ਬਣ ਗਈ, ਠੀਕ ਹੈ ਜੀ। ਹੁਣ ਆਪਾਂ ਜਦੋਂ ਵੀ ਆਪਾਂ ਸੌਣ ਲੱਗਣਾ, ਆਪਾਂ ਕੰਮ ਕਰਕੇ ਠੰਡੇ ਪਾਣੀ ਨਾਲ ਮੂੰਹ ਧੋ ਲਓ, ਚਾਹੇ ਤੁਸੀਂ ਦਹੀਂ ਲਗਾ ਕੇ ਧੋ ਲਓ, ਚਾਹੇ ਤੁਸੀਂ ਕੱਚੇ ਦੁੱਧ ਨਾਲ ਧੋ ਲਓ, ਤੁਹਾਡੀ ਆਪਣੀ ਇੱਛਾ ਹੈ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਕਰਕੇ ਆਪਣੇ ਹੱਥ ਤੇ ਲਗਾ ਲਓ, ਇਸ ਤਰ੍ਹਾਂ ਹੱਥ ਤੇ ਲਗਾ, ਠੀਕ ਹੈ। ਇਹਨੂੰ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਐਵੇਂ ਮਲ ਲੈਣੀ ਹੈ। ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਸੌਣ ਲੱਗਿਆ ਮਾਲਿਸ਼ ਕਰਨੀ ਹੈ, ਠੀਕ ਹੈ। 20-20 ਸਟੈਪ ਤੁਸੀਂ ਕਰਨੇ ਆ। ਹਾਂ ਦੇਖੋ, ਇਸ ਤਰ੍ਹਾਂ ਕਰਕੇ ਨਾਲੇ ਤੁਹਾਡੀਆਂ ਝੁਰੜੀਆਂ ਖਤਮ ਹੋਣਗੀਆਂ, ਨਾਲੇ ਤੁਹਾਡੀ ਸਕਿਨ ਬਿਲਕੁਲ ਵਧੀਆ ਰਹੇਗੀ ਤੇ ਸਕਿਨ ਵੀ ਤੁਹਾਡੀ ਟਾਈਟ ਹੋ ਜਾਏਗੀ ਤੇ ਰੰਗ ਵੀ ਤੁਹਾਡਾ ਬਹੁਤ ਵਧੀਆ ਹੋ ਜਾਏਗਾ, ਠੀਕ ਹੈ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਸਾਰੀ ਸਕਿਨ ਤੇ ਤੁਸੀਂ 10-10 ਜਾਂ ਕਰ ਲਓ, 20-20 ਕਰ ਲਓ, ਤੁਹਾਡੀ ਆਪਣੇ ਜਿੰਨੇ ਤੁਹਾਨੂੰ ਲੱਗਦਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਤੁਸੀਂ ਆਹ ਵਾਲੇ ਕਰਨੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਮਾਲਿਸ਼ ਕਰਦੇ ਜਾਣਾ। ਔਰ ਇਹਨੂੰ ਕੋਈ ਨਹੀਂ, ਤੁਸੀਂ ਆਰਾਮ ਨਾਲ ਆਪਣਾ ਰਾਤ ਨੂੰ ਲਗਾ ਕੇ ਸੋ ਸਕਦੇ ਹੋ। ਆਹ ਦੇਖੋ ਜੀ।
ਦੇਖਿਓ ਕਾਕੇ ਦਾ ਨੰਬਰ।
ਆਹ ਦੇਖੋ ਜੀ, ਇਸ ਤਰ੍ਹਾਂ ਕਰਕੇ ਮਾਲਿਸ਼ ਕਰੀ ਜਾਣੀ ਹੈ ਆਪਣੇ। ਜਿਵੇਂ ਕਈ ਵਾਰੀ ਨਾ ਅੱਖਾਂ ਦੇ ਨੀਚੇ ਕਾਲੇ ਘੇਰੇ ਹੋ ਜਾਂਦੇ ਆ, ਤੁਸੀਂ ਦੇਖਿਆ ਹੋਣਾ, ਤੁਸੀਂ ਮੇਰੇ ਵੀ ਦੇਖ ਲਓ, ਮੇਰੇ ਬਿਲਕੁਲ ਤੁਹਾਨੂੰ ਕਾਲੇ ਘੇਰੇ ਨਹੀਂ ਮਿਲਣਗੇ। ਆਹ ਦੇਖੋ, ਆਹ ਦੇਖੋ ਅੱਖਾਂ ਦੇ ਉੱਪਰ। ਆਹ ਮੇਰੀ ਸਕਿਨ ਬਹੁਤ ਬਿਲਕੁਲ ਖਰਾਬ ਹੋ ਚੁੱਕੀ ਸੀ ਜੀ। ਜਦੋਂ ਦੇ ਮੈਂ ਹੁਣ ਇਹ ਵਾਲੀਆਂ ਚੀਜ਼ਾਂ ਯੂਜ਼ ਕਰਨ ਲੱਗੀ ਹਾਂ, ਠੀਕ ਹੈ ਜੀ, ਤੁਹਾਨੂੰ ਵੀ ਦੱਸਦੀ ਹਾਂ ਤੇ ਮੈਂ ਖੁਦ ਵੀ ਯੂਜ਼ ਕਰਦੀ ਹਾਂ, ਇਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਫਰਕ ਲੱਗੇ ਆ। ਮੈਨੂੰ ਹੁੰਦਾ ਵੀ ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਹੀ ਆਪਣੀ ਵੀਡੀਓ ਸ਼ੇਅਰ ਕਰਾਂ, ਠੀਕ ਹੈ ਜੀ। ਆਹ ਦੇਖੋ, ਆ ਦੇਖੋ, ਕਈ ਵਾਰੀ ਹੁੰਦਾ ਆਪਣੀ ਸਕਿਨ, ਇੱਥੋਂ ਸਕਿਨ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਬਹੁਤ ਜਲਦੀ। ਇੱਥੇ ਨਾ ਤਿਊੜੀਆਂ ਜਿਹੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਮੱਥੇ ਤੇ ਸਭ ਤੋਂ ਪਹਿਲਾਂ ਤਿਊੜੀਆਂ ਪੈਂਦੀਆਂ। ਔਰ ਕਦੀ ਵੀ ਤੁਸੀਂ ਸੌਣ ਲੱਗੇ ਆ, ਰਾਤ ਨੂੰ ਸੌਂਦੇ ਹੋ ਤੇ ਇਸ ਤਰ੍ਹਾਂ ਕਰਕੇ ਗਰਮ ਹੱਥ ਕਰਕੇ ਨਾ ਬਹੁਤ ਅੱਛੀ ਤਰ੍ਹਾਂ ਐਦਾਂ ਸੇਕਾ ਦਿਆ ਕਰੋ। ਸਵੇਰੇ ਉੱਠ ਕੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਿਆ ਕਰੋ, ਠੀਕ ਹੈ? ਇਹਦੇ ਨਾਲ ਤੁਸੀਂ ਖੁਦ ਬਖੁਦ ਕਹੋਗੇ ਕਿ ਤੁਹਾਨੂੰ ਆਪਣੇ ਆਪ ਰਿਜ਼ਲਟ ਮਿਲਣਗੇ, ਤੁਸੀਂ ਆਪ ਹੀ ਕਹੋਗੇ। ਜਿਵੇਂ ਮੇਰੀ ਭੈਣ ਨੇ ਮੈਨੂੰ ਦੱਸਿਆ ਨਾ ਕਿ ਮੈਨੂੰ ਬਹੁਤ ਵਧੀਆ ਫਾਇਦਾ ਲੱਗਿਆ, ਇਸੇ ਤਰ੍ਹਾਂ ਹੀ ਤੁਹਾਨੂੰ ਵੀ ਲੱਗੇਗਾ। ਤੁਸੀਂ ਖੁਦ ਮੈਨੂੰ ਕਮੈਂਟ ਕਰਕੇ ਦੱਸੋਗੇ, ਠੀਕ ਹੈ ਜੀ? ਚਾਚੇ ਤੇ ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਆਪਣੀ ਸਕਿਨ ਤੇ ਇਦਾਂ ਕਰਕੇ ਮਾਲਿਸ਼ ਕਰਦੇ ਜਾਣਾ, ਠੀਕ ਹੈ ਜੀ?
What a glowing skin!
ਤੇ ਗਾਇਸ, ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਨੀ ਆ ਕਿ ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਜਿਹੜਾ ਬਣਾਇਆ ਸੀ ਨਾ ਵੇਸਣ ਦਹੀਂ ਵਾਲਾ, ਤੁਸੀਂ ਆਪਣੇ ਆਪ ਦੇਖ ਸਕਦੇ ਹੋ, ਇੱਕ ਹੱਥ ਤੇ ਮੈਂ ਲਾਇਆ ਤੇ ਇੱਕ ਹੱਥ ਦੇ ਵਿੱਚ ਦੇਖੋ ਮੇਰੇ ਕਾਲਾਪਨ ਹੈ ਤੇ ਇੱਕ ਹੱਥ ਮੇਰਾ ਸਾਫ਼ ਹੋ ਗਿਆ। ਇਹ ਚੀਜ਼ ਦਾ ਤੁਸੀਂ ਕਦੀ ਵੀ ਯੂਜ਼ ਕਰਕੇ ਦੇਖਿਓ। ਜੇਕਰ ਤੁਸੀਂ ਜੇ ਟਾਈਮ ਜ਼ਿਆਦਾ ਲਗਾ ਕੇ ਰੱਖਣਾ 5-10 ਮਿੰਟ, ਤੇ ਤੁਸੀਂ ਹਲਦੀ ਵਿੱਚ ਪਾ ਲਿਆ ਕਰੋ, ਠੀਕ ਹੈ ਜੀ? ਹਲਦੀ ਦੀ ਇੱਕ ਚੁਟਕੀ, ਦਹੀਂ, ਬੇਸਣ ਤੇ ਹਲਦੀ, ਇਹ ਤਿੰਨੋਂ ਚੀਜ਼ਾਂ ਪਾ ਕੇ ਤੁਸੀਂ ਪੈਕ ਬਣਾ ਕੇ 15 ਮਿੰਟ ਲਈ ਆਪਣੇ ਫੇਸ ਤੇ ਲਗਾਇਓ, ਤੁਹਾਨੂੰ ਖੁਦ ਲੱਗੇਗਾ ਕਿ ਹਾਂ, ਬਹੁਤ ਅੱਛਾ ਰਿਜ਼ਲਟ ਆਇਆ। ਬਾਕੀ ਇਹ ਮੈਨੂੰ ਜ਼ਰੂਰ ਦੱਸਿਓ। ਜਿਸ ਤਰ੍ਹਾਂ ਮੇਰੀਆਂ ਭੈਣਾਂ ਮੈਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ। ਵਧੀਆ ਵਧੀਆ ਕਮੈਂਟ ਕਰਿਆ ਕਰੋ। ਜੋ ਮੈਨੂੰ ਅੱਛੇ ਰਿਜ਼ਲਟ ਮਿਲਦੇ, ਮੈਂ ਤੁਹਾਡੇ ਨਾਲ ਉਸੇ ਤਰ੍ਹਾਂ ਸ਼ੇਅਰ ਕਰਦੀ ਹਾਂ, ਠੀਕ ਹੈ ਜੀ? ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।